ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਖੁਸ਼ਵੰਤ ਸਿੰਘ ਜੀ ਦੁਆਰਾ ਲਿਖੀ ਕਿਤਾਬ ਰੱਬ ਦੀ ਲੋੜ ਹੈ। ਧਰਮਾਂ ਦੇ ਮੋਢੀ। ਹਰੇਕ ਧਰਮ ਵਿੱਚ ਮੋਢੀ ਨੂੰ ਪਰਮਾਤਮਾ ਨਾਲੋਂ ਵਧੇਰੇ ਸਤਿਕਾਰਿਆ ਜਾਂਦਾ ਹੈ। ਇਸ ਦਾ ਇਹੀ ਇੱਕ ਸਾਦਾ ਜਿਹਾ ਕਾਰਨ ਕਿਹਾ ਜਾ ਸਕਦਾ ਹੈ ਕਿ ਅਸੀਂ ਪਰਮਾਤਮਾ ਨਾਲੋਂ ਆਪਣੇ ਮੱਤਾਂ ਦੇ ਮੋਢੀਆਂ ਬਾਰੇ ਬਹੁਤਾ ਜਾਣਦੇ ਹਾਂ। ਭਾਵੇਂ ਉਹਨਾਂ ਨੂੰ ਪੈਗੰਬਰ, ਮਸੀਹਾ, ਕਾਸਦ, ਅਵਤਾਰ ਜਾਂ ਗੁਰੂ ਕਹਿ ਲਿਆ ਜਾਵੇ। ਉਹ ਅਲੌਕਿਕ ਸ਼ਕਤੀਆਂ ਵਾਲੇ ਮਨੁੱਖ ਹੁੰਦੇ ਸਨ, ਜਿਨ੍ਹਾਂ ਕਰਕੇ ਜਨਤਾ ਉਹਨਾਂ ਦੇ ਮਗਰ ਲੱਗੀ। ਸਾਲਾਂ ਦੇ ਲੰਘਣ ਨਾਲ ਉਹਨਾਂ ਦੁਆਲੇ ਬਹੁਤ ਸਾਰੀਆਂ ਲੋਕ ਗਾਥਾਵਾਂ ਦੀ ਸਿਰਜਣਾ ਹੋ ਗਈ, ਜਿਸ ਕਰਕੇ ਉਹ ਮਨੁੱਖ ਨਾ ਰਹੇ ਤੇ ਪਰਮਾਤਮਾ ਦਾ ਅਵਤਾਰ ਬਣ ਗਏ। ਉਸ ਦੀ ਸੰਤਾਨ, ਉਸ ਦੇ ਖਾਸ ਚੁਣੇ ਕਾਸਦ, ਜਿਨ੍ਹਾਂ ਦੀ ਉਸ ਤੱਕ ਸਿੱਧੀ ਪਹੁੰਚ ਸੀ। ਅੱਲ੍ਹਾ ਨਾਲੋਂ ਕਾਸਦ ਨੂੰ ਵਧੇਰੇ ਉੱਚਾ ਰੁਤਬਾ ਦੇਣ ਦੀ ਇੱਕ ਸਨਾਤਨੀ ਮਿਸਾਲ ਅਜੋਕੇ ਇਸਲਾਮ ਵਿੱਚ ਮਿਲਦੀ ਹੈ। ਤੁਸੀਂ ਅੱਲ੍ਹਾ ਬਾਰੇ ਜਿੰਨੇ ਮਰਜ਼ੀ ਲਤੀਫੇ ਘੜ ਲਓ, ਪਰ ਉਸ ਦੇ ਕਾਸਦ ਪੈਗੰਬਰ ਮੁਹੰਮਦ ਦੇ ਖਿਲਾਫ਼ ਮਾੜੀ ਗੱਲ ਸੋਚਣ ਦੀ ਕੋਸ਼ਿਸ਼ ਨਾਲ ਹੀ ਹਰੇਕ ਵਿੱਚ ਸਹਿਮ ਛਾ ਜਾਂਦਾ ਸੀ। ਬਾ ਖੁਦਾ ਦੀਵਾਨਾ ਬਾਸ਼ੋ, ਬਾ ਮੁਹੰਮਦ ਹੋਸ਼ਿਆਰ। ਅੱਲ੍ਹਾ ਬਾਰੇ ਜੋ ਮਰਜ਼ੀ ਕਹਿ ਲਓ, ਪਰ ਮੁਹੰਮਦ ਖਿਲਾਫ਼ ਖ਼ਬਰਦਾਰ। ਦਾ ਸੈਟੈਨਿਕ ਵਰਸਿਜ਼ ਲਿਖਣ ਕਰਕੇ ਜੋ ਸਲਮਾਨ ਰਸ਼ਦੀ ਨਾਲ ਬੀਤੀ ਹੈ, ਉਸ ਨੂੰ ਇਹੀ ਰਵੱਈਆ ਸਪੱਸ਼ਟ ਕਰਦਾ ਹੈ। ਇਸੇ ਤਰ੍ਹਾਂ ਉੱਘੇ ਅਮਰੀਕੀ ਅਰਥਸ਼ਾਸਤਰੀ ਅਤੇ ਇੱਕ ਵਾਰੀ ਭਾਰਤ ਦੇ ਰਾਜਦੂਤ ਰਹੇ ਪ੍ਰੋਫੈਸਰ ਜੌਨ ਕੈਨੇਥ ਗਾਲਬਰੇਥ ਦੇ ਖਿਲਾਫ਼ ਵੀ ਹੰਗਾਮਾ ਖੜ੍ਹਾ ਹੋ ਗਿਆ ਸੀ, ਜਦੋਂ ਇਹ ਪਤਾ ਲੱਗਾ ਕਿ ਉਸਨੇ ਆਪਣੇ ਪਾਲਤੂ ਬਿੱਲੇ ਦਾ ਨਾਂ ਅਹਿਮਦ ਰੱਖਿਆ ਹੋਇਆ ਸੀ, ਜਿਸ ਨਾਂ ਨਾਲ ਪੈਗੰਬਰ ਮੁਹੰਮਦ ਜਾਣਿਆ ਜਾਂਦਾ ਸੀ, ਅਤੇ ਬੰਗਲੌਰ ਵਿੱਚ ਦਾ ਡੇਕਨ ਹੈਰਾਲਡ ਦੇ ਦਫ਼ਤਰਾਂ ਨੂੰ ਅੱਗ ਲਾ ਦਿੱਤੀ ਗਈ ਸੀ, ਕਿਉਂਕਿ ਉਸਨੇ ਮੂਰਖ ਮੁਹੰਮਦ ਨਾਂ ਦੀ ਨਿੱਕੀ ਕਹਾਣੀ ਛਾਪ ਦਿੱਤੀ ਸੀ। ਇਸ ਕਹਾਣੀ ਦਾ ਪੈਗੰਬਰ ਨਾਲ ਬਿਲਕੁਲ ਹੀ ਕੁਝ ਲੈਣਾ ਦੇਣਾ ਨਹੀਂ ਸੀ, ਪਰ ਇਹ ਇਸੇ ਨਾਂ ਦੇ ਇੱਕ ਸਿਰਫਿਰੇ ਬੰਦੇ ਬਾਰੇ ਸੀ। ਸੱਚੀ ਗੱਲ ਤਾਂ ਇਹ ਹੈ ਕਿ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਪੁਖਤਾ ਇਤਿਹਾਸਕ ਪ੍ਰਮਾਣ ਨਹੀਂ ਹੈ ਕਿ ਅਸਲ ਵਿੱਚ ਵਿਭਿੰਨ ਧਰਮਾਂ ਦੇ ਮੋਢੀ ਹੈ ਕਿਸ ਤਰ੍ਹਾਂ ਦੇ ਸਨ। ਉਹਨਾਂ ਨੂੰ ਦੇਵਗਨ ਬਣਾ ਕੇ ਅਸੀਂ ਵਾਕਈ ਉਹਨਾਂ ਨਾਲ ਬੜਾ ਧੱਕਾ ਕੀਤਾ ਹੈ। ਅਸੀਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਨਫ਼ੀਸ ਬਣਾ ਦਿੱਤਾ ਹੈ ਅਤੇ ਬੰਦੇ ਦੀ ਪਹੁੰਚ ਤੋਂ ਬਾਹਰ ਕਰ ਦਿੱਤਾ ਹੈ। ਮੇਰੇ ਜਾਤੀਕ੍ਰਿਤ ਧਰਮ ਵਿੱਚ ਮੈਂ ਮਨੁੱਖਤਾ ਲਈ ਚੰਗਾ ਕਰਨ ਵਾਲੀਆਂ ਮਹੱਤਵਪੂਰਨ ਇਤਿਹਾਸਕ ਸ਼ਖ਼ਸੀਅਤਾਂ ਦਾ ਬਣਦਾ ਸਤਿਕਾਰ ਪੈਗੰਬਰਾਂ, ਅਵਤਾਰਾਂ ਅਤੇ ਹੋਰ ਇਹਨਾਂ ਵਰਗਿਆਂ ਵਾਂਗ ਹੀ ਕਰਾਂਗਾ।
ਧਰਮ ਗ੍ਰੰਥ। ਸਾਰੇ ਧਰਮ ਗ੍ਰੰਥਾਂ ਤੋਂ ਪਰਮਾਤਮਾ ਦੇ ਸ਼ਬਦ ਹੋਣ ਕਰਕੇ ਜਾਂ ਦੈਵੀ ਅੰਤਰ ਪ੍ਰੇਰਨਾ ਦੇ ਬੋਲ ਹੋਣ ਕਰਕੇ ਭੈ ਖਾਧਾ ਜਾਂਦਾ ਹੈ। ਮੈਂ ਇਹਨਾਂ ਨੂੰ ਅਨੁਵਾਦ ਵਿੱਚ ਬੜੀ ਵਾਰੀ ਪੜ੍ਹਿਆ ਹੈ ਅਤੇ ਜੋ ਜਜ਼ਬਾਤੀ ਉਮਾਹ ਉਹ ਪੈਦਾ ਕਰਦੇ ਹਨ, ਉਸ ਤੋਂ ਮੈਂ ਹੈਰਾਨ ਹਾਂ। ਉਹ ਲੋਕ ਹੋਰ ਵੀ ਜੋਸ਼ੀਲੇ ਹੁੰਦੇ ਹਨ ਜਿਹੜੇ ਇਹਨਾਂ ਸ਼ਬਦਾਂ ਦੇ ਅਰਥਾਂ ਦੀ ਪਰਵਾਹ ਕੀਤੇ ਬਿਨਾਂ ਹੀ ਇਹਨਾਂ ਨੂੰ ਰੱਟ ਕੇ ਗਾਉਂਦੇ ਜਾਂ ਉਚਾਰਦੇ ਰਹਿੰਦੇ ਹਨ। ਮੈਨੂੰ ਪੱਕਾ ਭਰੋਸਾ ਹੈ ਕਿ ਜੇ ਉਹ ਇਹਨਾਂ ਨੂੰ ਆਪਣੀ ਸਮਝ ਵਿੱਚ ਆਉਣ ਵਾਲੀ ਭਾਸ਼ਾ ਵਿੱਚ ਅਨੁਵਾਦ ਹੋਏ ਪੜ੍ਹ ਲੈਣ ਤਾਂ ਉਹਨਾਂ ਦਾ ਖਾਸਾ ਜੋਸ਼ ਮੱਠਾ ਪੈ ਜਾਵੇ। ਬਿਨਾਂ ਕਿਸੇ ਅਪਵਾਦ ਤੋਂ ਉਹਨਾਂ ਦੇ ਤੱਤ ਗੈਰ ਵਿਗਿਆਨਕ ਹੁੰਦੇ ਹਨ। ਇਸ ਦਾ ਦੋਸ਼ ਉਹਨਾਂ ਦੇ ਲਿਖਾਰੀਆਂ ਨੂੰ ਦੇਣਾ ਠੀਕ ਨਹੀਂ, ਕਿਉਂਕਿ ਉਹਨਾਂ ਦੇ ਦੌਰ ਵਿੱਚ ਅਜੇ ਵਿਗਿਆਨ ਨੇ ਤਰੱਕੀ ਕੀਤੀ ਹੀ ਨਹੀਂ ਸੀ। ਵਿਗਿਆਨ ਦੇ ਉਲਟ ਹੋਣ ਦੇ ਨਾਲ-ਨਾਲ ਉਹਨਾਂ ਵਿੱਚ ਬੜਾ ਦੁਹਰਾਅ ਹੈ ਤੇ ਉਹ ਬੁਰੀ ਤਰ੍ਹਾਂ ਅਕਾਊ ਹਨ। ਜਿਨ੍ਹਾਂ ਵਿੱਚ ਆਚਾਰ ਅਤੇ ਨੈਤਿਕ ਸਹਾਇਤਾਵਾਂ ਹੁੰਦੀਆਂ ਹਨ, ਉਹ ਬੇਸ਼ੱਕ ਸਮਾਜ ਨੂੰ ਸਥਿਰਤਾ ਦੇਣ ਦਾ ਉਪਯੋਗੀ ਮਕਸਦ ਪੂਰਾ ਕਰਦੇ ਹਨ। ਉਹਨਾਂ ਵਿੱਚੋਂ ਬਹੁਤਿਆਂ ਵਿੱਚ ਕੁਝ ਪੈਰੇ ਉੱਚ ਸਾਹਿਤਕ ਵੰਨਗੀ ਦੇ ਵੀ ਹਨ। ਮੈਂ ਆਪਣੀਆਂ ਦਲੀਲਾਂ ਨੂੰ ਪੁਖਤਾ ਕਰਨ ਲਈ ਅਕਸਰ ਬਾਈਬਲ, ਕੁਰਾਨ, ਉਪਨਿਸ਼ਦਾਂ, ਗੀਤਾ ਅਤੇ ਗ੍ਰੰਥ ਸਾਹਿਬ ਦੀਆਂ ਤੁਕਾਂ ਦਿੰਦਾ ਰਹਿੰਦਾ ਹਾਂ, ਪਰ ਸਾਹਿਤਕ ਕਿਰਤਾਂ ਵਜੋਂ ਉਹ Kalidas, Hafiz, Khwaja Shams al Din Muhammad Hafiz e Shirazi, Saadi Shirazi, William Shakespeare, Johann Wolfgang von Goethe, Leo Tolstoy, Mirza Ghalib, Rabindranath Tagore, Muhammad Iqbal, Faiz Ahmad Faiz ਜਾਂ ਕੁਝ ਹੋਰ ਨਿੱਕੇ ਸ਼ਾਇਰਾਂ ਦੀਆਂ ਪ੍ਰਮਾਣਿਕ ਲਿਖਤਾਂ ਦੇ ਕਿਤੇ ਨੇੜੇ-ਤੇੜੇ ਵੀ ਨਹੀਂ ਪੁੱਜਦੇ। ਇਹ ਮੇਰੀ ਜਾਤੀ ਪ੍ਰਤੀਕਿਰਿਆ ਹੈ ਤੇ ਇਸ ਵਿੱਚ ਹੋਰ ਕੋਈ ਅਜਿਹਾ ਸ਼ਾਮਲ ਨਹੀਂ ਜਿਸ ਨੂੰ ਮੈਂ ਮਿਲਿਆ ਹੋਵਾਂ। ਬਹੁਤੇ ਲੋਕ ਤਾਂ ਆਪਣੇ ਧਰਮ ਗ੍ਰੰਥਾਂ ਨਾਲ ਥਿਰਕ ਪੈਂਦੇ ਹਨ। ਉਹ ਉਹਨਾਂ ਨੂੰ ਸੁਣਾਉਂਦੇ ਜਾਂ ਜਪਦੇ ਹਨ। ਇੰਜ ਕਰਦੇ ਹੋਏ ਵਜਦ ਵਿੱਚ ਆਪਣੇ ਸਿਰ ਮਾਰਦੇ ਰਹਿੰਦੇ ਹਨ ਅਤੇ ਦਾਅਵਾ ਕਰਦੇ ਹਨ ਕਿ ਇਸ ਨਾਲ ਉਹਨਾਂ ਨੂੰ ਮਨ ਦੀ ਸ਼ਾਂਤੀ ਮਿਲੀ ਹੈ। ਇਸ ਕਰਕੇ ਮੈਂ ਉਹਨਾਂ ਨੂੰ ਇਹ ਦੱਸਣ ਵਾਲਾ ਕੌਣ ਹੁੰਦਾ ਹਾਂ ਕਿ ਉਹਨਾਂ ਦੇ ਇਹ ਹੁੰਗਾਰੇ ਲਗਾਤਾਰਾਂ ਉਪਦੇਸ਼ਾਂ ਦੇ ਸਿਧਾਏ ਹੋਏ ਹਨ ਤੇ ਇਹ ਇੱਕ ਤਰ੍ਹਾਂ ਦਾ ਸਵੈ ਸੰਮੋਹਨ ਹੈ। ਪਰ ਜਦੋਂ ਮੈਂ ਇਹ ਕਹਿੰਦਾ ਹਾਂ ਕਿ ਇਹਨਾਂ ਧਰਮ ਗ੍ਰੰਥਾਂ ਨੂੰ ਜਿਸ ਤਰ੍ਹਾਂ ਦੀ ਵੀ ਇਹਨਾਂ ਦੀ ਵੁੱਕਤ ਹੈ ਪੜ੍ਹਿਆ ਤੇ ਸਮਝਿਆ ਜਾਵੇ, ਨਾ ਕਿ ਪੂਜਿਆ ਜਾਵੇ, ਤਾਂ ਮੈਨੂੰ ਪੱਕਾ ਯਕੀਨ ਹੈ ਕਿ ਉਹ ਮੈਨੂੰ ਗਲਤ ਨਹੀਂ ਕਹਿਣਗੇ। ਇਹੀ ਗੱਲ ਗੁਰੂ ਨਾਨਕ ਜੀ ਨੂੰ ਵੀ ਉਹਨਾਂ ਲੋਕਾਂ ਬਾਰੇ ਕਹਿਣੀ ਪਈ ਸੀ ਜਿਹੜੇ ਬਿਨਾਂ ਕੁਝ ਜਾਣੇ ਸਮਝੇ ਪਾਠ ਕਰੀ ਜਾਂਦੇ ਹਨ।
ਸੁਧ ਨ ਬੁੱਧ ਨ ਅਕਲ ਸਾਰ, ਅੱਖਰ ਕਾ ਭਇਓ ਨਾ ਲਹੰਤ। ਨਾਨਕ ਸੇ ਨਰ ਅਸਲ ਖਰ, ਜੇ ਬਿਨ ਗੁਣ ਗਰਬ ਕਰੰਤ। ਜਿਹੜੇ ਸ਼ਬਦ ਦਾ ਅਰਥ ਸਮਝਣ ਦੀ ਪਰਵਾਹ ਨਹੀਂ ਕਰਦੇ, ਉਹਨਾਂ ਕੋਲ ਨਾ ਸਮਝ ਹੈ ਤੇ ਨਾ ਹੀ ਦਿਮਾਗ। ਨਾਨਕ ਜੀ, ਅਜਿਹੇ ਲੋਕ ਨਿਰੇ ਗਧੇ ਹਨ ਜੋ ਬਿਨਾਂ ਕੁਝ ਵੀ ਚੰਗਾ ਕਰੇ ਐਵੇਂ ਫੜ੍ਹਾਂ ਮਾਰੀ ਜਾਂਦੇ ਹਨ। ਇਹ ਕਿੰਨਾ ਪੁੱਠਾ ਗੇੜ ਹੈ ਕਿ ਉਹ ਉਸ ਨਾਨਕ ਦੇ ਸਿੱਖ ਹੋਣ ਜਿਸ ਨੇ ਪਰਮਾਤਮਾ ਨੂੰ ਨਿਰਾਕਾਰ ਕਿਹਾ ਹੋਵੇ ਤੇ ਬੁੱਤ ਪੂਜਾ ਦੀ ਮਨਾਹੀ ਕੀਤੀ ਹੋਵੇ, ਤੇ ਉਹੀ ਲੋਕ ਉਸ ਦੀਆਂ ਅਤੇ ਹੋਰ ਗੁਰੂਆਂ ਦੀਆਂ ਲਿਖਤਾਂ ਦੀ ਪੋਥੀ ਨੂੰ ਬੁੱਤ ਵਾਂਗ ਰੱਖ ਕੇ ਪੂਜੀ ਜਾਣ। ਇਹ ਲੋਕ ਗ੍ਰੰਥ ਸਾਹਿਬ ਨੂੰ ਰੇਸ਼ਮ ਤੇ ਜਰੀ ਦੇ ਕੱਪੜਿਆਂ ਵਿੱਚ ਵਲ੍ਹੇਟ ਕੇ ਰੱਖਦੇ ਹਨ, ਪ੍ਰਭਾਤ ਵੇਲੇ ਪ੍ਰਕਾਸ਼ ਕਰਦੇ ਹਨ ਤੇ ਸ਼ਾਮ ਨੂੰ ਸੁਖ ਆਸਨ ਕਰਦੇ ਹਨ। ਪਾਵਨ ਦਿਹਾੜਿਆਂ 'ਤੇ ਇਸ ਨੂੰ ਜਲੂਸ ਨਾਲ ਲਿਜਾਂਦੇ ਹਨ ਅਤੇ ਪਾਠੀ ਗ੍ਰੰਥੀਆਂ ਤੋਂ ਸਾਰੀ ਰਾਤ ਪੜ੍ਹਾਉਂਦੇ ਰਹਿੰਦੇ ਹਨ ਤੇ ਆਪ ਬੈਠੇ ਊਂਘਦੇ ਰਹਿੰਦੇ ਹਨ। ਗ੍ਰੰਥੀਆਂ ਵਾਸਤੇ ਭਾਅ ਤੈਅ ਹਨ, ਅਣਜਾਣ ਵੀ ਮਾਹਿਰਾਂ ਨਾਲੋਂ ਸਸਤੇ ਭਾਅ 'ਤੇ ਰੱਖੇ ਜਾ ਸਕਦੇ ਹਨ, ਜਿਨ੍ਹਾਂ ਦਾ ਉਚਾਰਨ ਵਧੇਰੇ ਸਪੱਸ਼ਟ ਹੁੰਦਾ ਹੈ। ਸਿਰਫ਼ ਸਿੱਖ ਹੀ ਨਹੀਂ ਹਨ ਜਿਹੜੇ ਧਰਮ ਗ੍ਰੰਥੀ ਪਾਵਨਤਾ ਦੇ ਅਜਿਹੇ ਠੋਸ ਪਖੰਡ ਵਿੱਚ ਫਸੇ ਹੋਏ ਹਨ। ਹਿੰਦੂਆਂ ਦੇ ਆਪਣੇ ਅਖੰਡ ਪਾਠ ਹੁੰਦੇ ਹਨ। ਮੁਸਲਮਾਨ ਇੱਕ ਕਦਮ ਹੋਰ ਅਗਾਂਹ ਹਨ, ਜਿਹੜੇ ਥੋੜ੍ਹੀ-ਥੋੜ੍ਹੀ ਕੁਰਾਨ ਸਾਰੀ ਸੰਗਤ ਨੂੰ ਵੰਡ ਦਿੰਦੇ ਹਨ, ਜਿਸ ਨੂੰ ਸਾਰੇ ਹੀ ਇਕੱਠੇ ਪੜ੍ਹਦੇ ਹਨ ਤੇ ਸਾਰਾ ਕੁਰਾਨ ਇੱਕ ਘੰਟੇ ਤੋਂ ਵੀ ਪਹਿਲਾਂ ਹੀ ਨਿੱਬੜ ਜਾਂਦੀ ਹੈ। ਪੂਜਾ ਸਥਾਨ। ਮੈਂ ਮੰਨਦਾ ਹਾਂ ਕਿ ਇੱਕੋ ਇੱਕ ਸਹੀ ਸਥਾਨ ਘਰ ਹੈ। ਪਰ ਇਸਲਾਮ ਵਰਗੇ ਧਰਮ ਵੀ ਹਨ ਜਿਹੜੇ ਭਾਈਚਾਰਕ ਮਸੀਤ ਵਿੱਚ ਇਕੱਠੇ ਹੋ ਕੇ ਨਮਾਜ਼ ਪੜ੍ਹਨ ਨੂੰ ਧਾਰਮਿਕ ਜ਼ਿੰਮੇਵਾਰੀ ਮੰਨਦੇ ਹਨ। ਈਸਾਈ ਵੀ ਐਤਵਾਰਾਂ ਅਤੇ ਯੂਖਾਰਿਸਤ ਉਤਸਵਾਂ 'ਤੇ ਗਿਰਜਿਆਂ ਵਿੱਚ ਹਾਜ਼ਰ ਹੋਣ 'ਤੇ ਜ਼ੋਰ ਦਿੰਦੇ ਹਨ। ਹਿੰਦੂ ਅਤੇ ਸਿੱਖ ਮੰਦਰਾਂ ਵਿੱਚ ਵੀ ਲਗਾਤਾਰ ਕੀਰਤਨ ਅਤੇ ਕਥਾਵਾਂ ਹੁੰਦੇ ਰਹਿੰਦੇ ਹਨ, ਪਰ ਸੁਣਨ ਵਾਲੀ ਸੰਗਤ ਨਾ ਹੋਣ ਕਰਕੇ ਇਨ੍ਹਾਂ ਦਾ ਅਸਰ ਕੋਈ ਨਹੀਂ ਰਹਿੰਦਾ। ਭਾਰਤ ਵਰਗੇ ਦੇਸ਼ ਵਿੱਚ, ਜਿੱਥੇ ਗਰੀਬ ਬੰਦੇ ਨੂੰ ਕਲੱਬਾਂ, ਪੱਬਾਂ ਅਤੇ ਸਿਨੇਮਾ ਘਰਾਂ ਵਿੱਚ ਜਾਣਾ ਵਾਰਾ ਨਹੀਂ ਖਾਂਦਾ, ਉੱਥੇ ਇਹ ਪੂਜਾ ਸਥਾਨ ਉਸ ਲਈ ਆਪਣੇ ਵਰਗੇ ਲੋਕਾਂ ਵਿੱਚ ਬੈਠ ਕੇ ਮੁਫ਼ਤ ਅਤੇ ਹਾਨੀ ਰਹਿਤ ਮਨੋਰੰਜਨ ਪ੍ਰਦਾਨ ਕਰਦੇ ਹਨ। ਪਰ ਪਿਛਲੇ ਕੁਝ ਸਾਲਾਂ ਤੋਂ ਇਹ ਪੂਜਾ ਸਥਾਨ ਕਲੇਸ਼ ਦੇ ਅਖਾੜੇ ਬਣ ਗਏ ਹਨ ਅਤੇ ਇਨ੍ਹਾਂ ਦੀ ਨਿਰੇ ਧਾਰਮਿਕ ਦੀ ਥਾਂ ਹੋਰ ਵਿਚਾਰਾਂ ਦੇ ਪ੍ਰਚਾਰ ਲਈ ਦੁਰਵਰਤੋਂ ਕੀਤੀ ਜਾਣ ਲੱਗੀ ਹੈ।
ਕੁਝ ਸਾਲ ਪਹਿਲਾਂ ਸਾਊਦੀ ਅਰਬ ਵਿੱਚ ਮੱਕਾ ਵਿਖੇ ਇਸਲਾਮ ਦਾ ਸਭ ਤੋਂ ਪਾਵਨ ਸਥਾਨ ਕਾਬਾ ਚੰਗੀ ਫਸਮੀ ਲੜਾਈ ਦੀ ਥਾਂ ਬਣ ਗਈ ਸੀ। ਭਾਰਤ ਵਿੱਚ ਵੀ ਮਸਜਿਦਾਂ, ਮੰਦਰਾਂ ਅਤੇ ਵਕਫ਼ ਦੇ ਪੈਸੇ ਅਤੇ ਟਰੱਸਟਾਂ ਉੱਤੇ ਨਿਯੰਤਰਣ ਲਈ ਲੰਬੇ ਮੁਕੱਦਮੇ ਚੱਲ ਰਹੇ ਹਨ। 80ਵਿਆਂ ਦੇ ਸ਼ੁਰੂ ਵਿੱਚ ਸਿੱਖਾਂ ਦਾ ਪਾਵਨਤਮ ਧਰਮ ਸਥਾਨ ਅੰਮ੍ਰਿਤਸਰ ਦਾ ਸਵਰਨ ਮੰਦਿਰ, ਖਾਸ ਕਰਕੇ ਅਕਾਲ ਤਖ਼ਤ, ਨੌਜਵਾਨ ਬੰਦੂਕਧਾਰੀਆਂ ਦੇ ਕਬਜ਼ੇ ਵਿੱਚ ਰਿਹਾ, ਜਿਹੜੇ ਆਪਣੇ ਗੁਰੂਆਂ ਦੇ ਦਿੱਤੇ ਉਪਦੇਸ਼ਾਂ ਮੁਤਾਬਕ ਪਿਆਰ ਦਾ ਸੁਨੇਹਾ ਦੇਣ ਦੀ ਬਜਾਏ ਨਫ਼ਰਤ ਫੈਲਾਉਂਦੇ ਰਹੇ। 1984 ਦੀ ਜੂਨ ਦੇ ਸ਼ੁਰੂ ਵਿੱਚ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਉਹਨਾਂ ਨੂੰ ਉੱਥੋਂ ਕੱਢਣ ਲਈ ਭਾਰਤੀ ਫੌਜ ਨੂੰ ਇਜਾਜ਼ਤ ਦੇ ਦਿੱਤੀ, ਜਿਸ ਨੇ ਸਿੱਖ ਮਨਾਂ 'ਤੇ ਡੂੰਘੀ ਸੱਟ ਮਾਰੀ। ਇਸ ਨੂੰ ਸਾਕਾ ਨੀਲਾ ਤਾਰਾ ਕਿਹਾ ਜਾਂਦਾ ਹੈ। ਤੇ 6 ਦਸੰਬਰ 1992 ਨੂੰ ਹਿੰਦੂ ਕੱਟੜਵਾਦੀਆਂ ਵੱਲੋਂ ਅਯੋਧਿਆ, ਉੱਤਰ ਪ੍ਰਦੇਸ਼ ਵਿੱਚ ਬਾਬਰੀ ਮਸਜਿਦ ਦੀ ਤਬਾਹੀ ਨੂੰ ਕੌਣ ਭੁਲਾ ਸਕਦਾ ਹੈ, ਜਿਸ ਕਰਕੇ ਸਾਰੇ ਦੇਸ਼ ਵਿੱਚ ਵੱਡੀ ਪੱਧਰ 'ਤੇ ਦੰਗੇ ਹੋਏ ਸਨ। ਮੈਨੂੰ ਪੂਰਾ ਯਕੀਨ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਸਰਕਾਰ ਹੋਰ ਵਧੇਰੇ ਪੂਜਾ ਸਥਾਨ ਉਸਾਰਨ ਦੀ ਮਨਾਹੀ ਕਰ ਦੇਵੇ। ਸਾਡੇ ਕੋਲ ਇਹ ਪਹਿਲਾਂ ਹੀ ਬੇਅੰਤ ਹਨ ਅਤੇ ਜਨਤਕ ਥਾਵਾਂ ਨੂੰ ਧਾਰਮਿਕ ਇਕੱਠਾਂ ਲਈ ਵਰਤਣ ਦੀ ਇਜਾਜ਼ਤ ਦੇਣੀ ਬੰਦ ਕਰ ਦੇਵੇ ਤੇ ਜਦੋਂ ਵੀ ਕੋਈ ਪੂਜਾ ਸਥਾਨ ਝਗੜੇ ਦੀ ਜੜ੍ਹ ਬਣੇ ਜਾਂ ਮਾੜੇ ਅਨਸਰਾਂ ਵੱਲੋਂ ਇਸ ਦੀ ਗੈਰ ਧਾਰਮਿਕ ਮਨੋਰਥਾਂ ਲਈ ਕੁਵਰਤੋਂ ਕੀਤੀ ਜਾਵੇ ਤਾਂ ਇਸ ਦਾ ਨਿਯੰਤਰਣ ਅਤੇ ਪ੍ਰਬੰਧ ਸਰਕਾਰ ਆਪਣੇ ਹੱਥ ਵਿੱਚ ਲੈ ਲਵੇ। ਪੂਜਾ ਸਥਾਨਾਂ ਨੇ ਪੰਡਿਆਂ, ਗ੍ਰੰਥੀਆਂ, ਇਮਾਮਾਂ ਅਤੇ ਰਾਗੀਆਂ ਵਿੱਚ ਮੰਦ ਮਨੋਰਥੀ ਹਿੱਤ ਰਚ ਦਿੱਤੇ ਹਨ, ਜਿਨ੍ਹਾਂ ਦਾ ਗੁਜ਼ਰ ਬਸਰ ਹੀ ਉਹਨਾਂ ਦਾ ਸ਼ੋਸ਼ਣ ਕਰਨ 'ਤੇ ਨਿਰਭਰ ਹੈ। ਇਸ ਦਾ ਪੱਕਾ ਖਾਤਮਾ ਕਰਨਾ ਚਾਹੀਦਾ ਹੈ। ਪੂਜਾ ਸਥਾਨਾਂ ਸੰਬੰਧੀ ਮੇਰੀਆਂ ਭਾਵਨਾਵਾਂ ਦਾ ਸਾਰ ਪੰਜਾਬੀ ਸੂਫੀ ਕਵੀ ਬੁੱਲ੍ਹੇ ਸ਼ਾਹ ਦਾ ਇਹ ਨਿੱਕਾ ਜਿਹਾ ਦਿਲਕਸ਼ ਦੋਹਾ ਪੇਸ਼ ਕਰਦਾ ਹੈ। ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਕਿਸੇ ਦਾ ਦਿਲ ਨਾ ਢਾਹਵੀਂ, ਰੱਬ ਦਿਲਾਂ ਵਿੱਚ ਰਹਿੰਦਾ। ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਕਿਸੇ ਦਾ ਦਿਲ ਨਾ ਢਾਹਵੀਂ, ਰੱਬ ਦਿਲਾਂ ਵਿੱਚ ਰਹਿੰਦਾ, ਰੱਬ ਦਿਲਾਂ ਵਿੱਚ ਰਹਿੰਦਾ। ਬੰਦਗੀ ਅਤੇ ਸਮਾਧੀ। ਇਸ ਬਾਰੇ ਕੋਈ ਵੀ ਬਖੇੜਾ ਨਹੀਂ ਹੋ ਸਕਦਾ ਕਿ ਅਸੀਂ ਭਾਰਤੀ, ਚਾਹੇ ਹਿੰਦੂ ਹੋਈਏ, ਮੁਸਲਮਾਨ, ਈਸਾਈ, ਸਿੱਖ ਜਾਂ ਪਾਰਸੀ, ਦੁਨੀਆ ਦੀ ਕਿਸੇ ਵੀ ਹੋਰ ਕੌਮ ਨਾਲੋਂ ਵੱਧ ਸਮਾਂ ਧਾਰਮਿਕ ਰਹੁ ਰੀਤਾਂ ਨਿਭਾਉਣ ਵਿੱਚ ਲਾਉਂਦੇ ਹਾਂ। ਹਿੰਦੀ ਦੀ ਇਹ ਅਖਾਣ "ਸਾਤ ਵਾਰ ਔਰ ਆਠ ਤਿਉਹਾਰ" ਕਿਸੇ ਵੀ ਤਰ੍ਹਾਂ ਅਤਿਕਥਨੀ ਨਹੀਂ। ਧਾਰਮਿਕ ਛੁੱਟੀਆਂ, ਰਾਸ਼ਟਰੀ ਅਤੇ ਇਲਾਕਾਈ ਦੀ ਗਿਣਤੀ ਕਰ ਲਓ, ਫਿਰ ਇਹਨਾਂ ਵਿੱਚ ਉਹ ਘੰਟੇ ਜੋੜ ਲਓ ਜਿਹੜੇ ਲੋਕ ਹਰ ਰੋਜ਼ ਮੰਦਰਾਂ, ਮਸੀਤਾਂ, ਗਿਰਜ਼ਿਆਂ ਅਤੇ ਗੁਰਦੁਆਰਿਆਂ ਵਿੱਚ ਜਾ ਕੇ ਬੰਦਗੀ ਕਰਨ ਵਿੱਚ ਲਾਉਂਦੇ ਹਨ।
ਜਿੰਨੇ ਘੰਟੇ ਉਹ ਸਤਸੰਗ, ਪ੍ਰਵਚਨ, ਕੀਰਤਨ, ਭਜਨ, ਜਗਰਾਤਿਆਂ ਵਿੱਚ ਲਾਉਂਦੇ ਹਨ ਆਦਿ ਆਦਿ, ਇਹਨਾਂ ਦਾ ਕੁੱਲ ਜੋੜ ਬਹੁਤ ਵੱਡਾ ਬਣ ਜਾਵੇਗਾ। ਫਿਰ ਤੁਸੀਂ ਖੁਦ ਤੋਂ ਪੁੱਛੋ ਕਿ ਕੀ ਸਾਡੇ ਵਰਗੇ ਗਰੀਬ ਵਿਕਾਸਸ਼ੀਲ ਦੇਸ਼ ਨੂੰ ਇਹ ਵਾਰਾ ਖਾ ਸਕਦਾ ਹੈ ਕਿ ਉਹ ਲੱਖਾਂ ਮਾਨਵ ਘੰਟੇ ਅਜਿਹੇ ਕੰਮ ਦੇ ਪਿੱਛੇ ਲੱਗ ਕੇ ਬਰਬਾਦ ਕਰ ਸਕੇ ਜਿਸ ਦਾ ਕੋਈ ਵੀ ਭੌਤਿਕ ਲਾਭ ਮਿਲਣ ਵਾਲਾ ਨਹੀਂ? ਤੇ ਨਾਲੇ ਖੁਦ ਤੋਂ ਇਹ ਵੀ ਪੁੱਛੋ ਕਿ ਕੀ ਬੰਦਗੀ ਦੇ ਰੂਟੀਨ, ਰੋਹ ਰੀਤ ਜਾਂ ਮਾਲਾ ਫੇਰਨ ਨਾਲ ਕੋਈ ਬੰਦਾ ਚੰਗਾ ਮਨੁੱਖ ਬਣ ਸਕਦਾ ਹੈ? ਕੀ ਇਹ ਵੀ ਹਕੀਕਤ ਨਹੀਂ ਕਿ ਡਾਕੂ ਵੀ ਆਪਣੇ ਘਿਨਾਉਣੇ ਮਿਸ਼ਨਾਂ 'ਤੇ ਜਾਣ ਤੋਂ ਪਹਿਲਾਂ ਆਪਣੀ ਕਾਮਯਾਬੀ ਲਈ ਬੰਦਗੀ ਕਰਦੇ ਹਨ? ਅਤੇ ਕੀ ਇਹ ਘਟੀਆ ਟੈਕਸ ਚੋਰ ਅਤੇ ਕਾਲਾਬਾਜ਼ਾਰੀ ਕਰਨ ਵਾਲੇ ਅਕਸਰ ਸਿਦਕੀ ਧਾਰਮਿਕ ਸ਼ਰਧਾਲੂ ਨਹੀਂ ਹੁੰਦੇ? ਜਦੋਂ ਵੀ ਕਦੀ-ਕਦਾਈ ਮੈਂ ਕਿਸੇ ਗੁਰਦੁਆਰੇ ਜਾਂ ਮੰਦਰ ਗਿਆ, ਮੈਂ ਗ੍ਰੰਥ ਸਾਹਿਬ ਜਾਂ ਆਪਣੇ ਕਿਸੇ ਹੋਰ ਚਹੇਤੇ ਰੱਬ ਮੂਹਰੇ ਮੱਥਾ ਟੇਕਦੇ ਲੋਕਾਂ ਨੂੰ ਬੜੀ ਗਹੁ ਨਾਲ ਵੇਖਿਆ। ਫਰਸ਼ ਉੱਤੇ ਬਹੁਤਾ ਚਿਰ ਨੱਕ ਰਗੜਦੇ ਰਹਿਣ ਵਾਲੇ ਅਕਸਰ ਉਹੀ ਹੁੰਦੇ ਸਨ ਜਿਹੜੇ ਕੁਫ਼ਰ ਤੋਲਣ, ਕਿਸੇ ਦਾ ਮਾਲ ਡਕਾਰਨ, ਬਦਫੈਲੀ ਕਰਨ ਅਤੇ ਨਾਜਾਇਜ਼ ਪੈਸਾ ਬਣਾਉਣ ਦਾ ਗੁਨਾਹ ਬਖਸ਼ਵਾ ਰਹੇ ਹੁੰਦੇ ਸਨ। ਰਾਵਲਪਿੰਡੀ ਅਤੇ ਕੈਂਪਬੈਲਪੁਰ ਜ਼ਿਲ੍ਹਿਆਂ, ਹੁਣ ਪਾਕਿਸਤਾਨ ਵਿੱਚ, ਦੇ ਪੋਠੋਹਾਰੀ ਵਪਾਰੀ ਭਾਈਚਾਰੇ ਬਾਰੇ, ਜਿਹੜਾ ਆਪਣੀ ਕਾਰੋਬਾਰੀ ਚੁਸਤੀ ਅਤੇ ਨਾਲ ਹੀ ਆਪਣੀ ਧਾਰਮਿਕਤਾ ਬਾਰੇ ਮੰਨਿਆ ਹੋਇਆ ਹੈ, ਕੁਝ ਚੋਭਵੀਆਂ ਕਾਵਿ ਸਤਰਾਂ ਇੰਜ ਹਨ। ਕੂੜ ਵੀ ਅਸੀਂ ਮਰੇਨੇ ਆਂ, ਘੱਟ ਵੀ ਅਸੀਂ ਤੁਲੇਨੇ ਆਂ, ਪਰ ਸੱਚੇ ਪਾਤਸ਼ਾਹ ਅਸੀਂ ਨਾਮ ਵੀ ਤੇਰਾ ਲੈਨੇ ਆਂ। ਕੂੜ ਵੀ ਅਸੀਂ ਮਰੇਨੇ ਆਂ, ਘੱਟ ਵੀ ਅਸੀਂ ਤੁਲੇਨੇ ਆਂ, ਪਰ ਸੱਚੇ ਪਾਤਸ਼ਾਹ ਅਸੀਂ ਨਾਮ ਵੀ ਤੇਰਾ ਲੈਨੇ ਆਂ। ਮੈਂ ਮੰਨਦਾ ਹਾਂ ਕਿ ਇਹ ਪੂਰੀ ਤਰ੍ਹਾਂ ਕਿਸੇ ਵਿਅਕਤੀ 'ਤੇ ਹੀ ਮੁਨਹਸਰ ਹੈ ਕਿ ਉਹ ਆਪਣਾ ਸਮਾਂ ਕਿਵੇਂ ਬਿਤਾਉਣਾ ਚਾਹੁੰਦਾ ਹੈ। ਜੇਕਰ ਉਹਨਾਂ ਨੂੰ ਬੰਦਗੀ ਕਰਕੇ ਅਤੇ ਰੋਹ ਰੀਤ ਨਿਭਾ ਕੇ ਮਨ ਦੀ ਸ਼ਾਂਤੀ ਮਿਲਦੀ ਹੈ ਤਾਂ ਉਹਨਾਂ ਨੂੰ ਪੂਰਾ ਹੱਕ ਹੈ ਕਿ ਉਹ ਜਿੰਨੀ ਦੇਰ ਚਾਹੁਣ ਬੰਦਗੀ ਕਰਦੇ ਰਹਿਣ ਤੇ ਦਿਲ ਭਰ ਕੇ ਅਗਰਬੱਤੀਆਂ ਲਹਿਰਾਉਂਦੇ ਤੇ ਘੰਟੀਆਂ ਵਜਾਉਂਦੇ ਰਹਿਣ। ਪਰ ਜੋ ਉਹਨਾਂ ਨੂੰ ਜਾਂ ਕਿਸੇ ਵੀ ਹੋਰ ਨੂੰ ਕਰਨ ਦਾ ਹੱਕ ਨਹੀਂ, ਉਹ ਇਹ ਹੈ ਕਿ ਉਹ ਹੋਰ ਲੋਕਾਂ 'ਤੇ ਆਪਣੀ ਧਾਰਮਿਕਤਾ ਨਹੀਂ ਥੋਪ ਸਕਦੇ। ਇੱਕ ਕੌਮ ਦੇ ਤੌਰ 'ਤੇ ਅਸੀਂ ਆਪਣੇ ਸਾਥੀ ਨਾਗਰਿਕਾਂ ਦੇ ਜਜ਼ਬਾਤਾਂ ਅਤੇ ਆਰਾਮ ਦੀ ਪਰਵਾਹ ਨਾ ਕਰਦੇ ਹੋਏ ਇਹੀ ਕੁਝ ਤਾਂ ਕਰਦੇ ਰਹਿੰਦੇ ਹਾਂ। ਅਜ਼ਾਨ, ਕੀਰਤਨ, ਭਜਨ ਅਤੇ ਪ੍ਰਵਚਨ ਆਦਿ ਧੱਕੇ ਨਾਲ ਲੋਕਾਂ ਦੇ ਕੰਨਾਂ ਵਿੱਚ ਤੁੰਨਣ ਲਈ ਲਾਊਡ-ਸਪੀਕਰਾਂ ਦੀ ਖੁੱਲ੍ਹ ਕੇ ਵਰਤੋਂ ਕਰਨ ਦੀ ਮਿਸਾਲ ਇਹੀ ਦਰਸਾਉਂਦੀ ਹੈ।
ਕਿ ਉਹਨਾਂ ਨੂੰ ਹੋਰਾਂ ਨਾਲ ਕੋਈ ਵਾਹ ਵਾਸਤਾ ਨਹੀਂ। ਸਭ ਤੋਂ ਵੱਧ ਸਣਕੀ ਮਿਸਾਲਾਂ ਜਗਰਾਤਿਆਂ ਦੀਆਂ ਹਨ, ਜਿਹੜੇ ਸਾਰੀ ਰਾਤ ਪੂਰੇ ਇਲਾਕੇ ਦੀ ਨੀਂਦ ਵਿੱਚ ਖਲਲ ਪਾ ਕੇ ਰੱਖਦੇ ਹਨ। ਬੱਚਿਆਂ ਤੋਂ ਪੜ੍ਹ ਨਹੀਂ ਹੁੰਦਾ, ਬਿਮਾਰਾਂ ਤੋਂ ਆਰਾਮ ਨਹੀਂ ਕਰ ਹੁੰਦਾ ਤੇ ਜੇ ਕਿਸੇ ਘਰ ਵਿੱਚ ਕੋਈ ਮੌਤ ਹੋ ਜਾਵੇ ਤਾਂ ਉਹਨਾਂ ਵਿਚਾਰਿਆਂ ਤੋਂ ਸ਼ਾਂਤੀ ਨਾਲ ਇਸ ਦਾ ਅਫ਼ਸੋਸ ਵੀ ਨਹੀਂ ਕਰ ਹੁੰਦਾ। ਆਪਣੀਆਂ ਧਾਰਮਿਕ ਰੀਤਾਂ ਨੂੰ ਦੂਜਿਆਂ ਉੱਤੇ ਮੱਲੋ-ਮੱਲੀ ਥੋਪਣ ਦੀ ਇੱਕ ਹੋਰ ਮਿਸਾਲ ਭਰੇ ਬਾਜ਼ਾਰਾਂ ਵਿੱਚੋਂ ਜਲੂਸ ਕੱਢਣ ਦੀ ਰਵਾਇਤ ਹੈ, ਜੋ ਸ਼ਹਿਰੀ ਜੀਵਨ ਨੂੰ ਪੂਰੀ ਤਰ੍ਹਾਂ ਅਸਤ-ਵਿਅਸਤ ਕਰ ਛੱਡਦੀ ਹੈ। ਈਸਾਈਆਂ ਅਤੇ ਮੁਸਲਮਾਨਾਂ ਦਾ ਜਲੂਸ ਤਾਂ ਘੱਟ-ਵੱਧ ਹੀ ਨਿਕਲਦਾ ਹੈ। ਕੈਥੋਲਿਕ ਕਦੀ-ਕਦਾਈਂ ਮੈਡੋਨਾ ਜਾਂ ਸੰਤਾਂ ਦੀਆਂ ਮੂਰਤੀਆਂ ਲੈ ਕੇ ਬਾਜ਼ਾਰਾਂ ਵਿੱਚ ਘੁੰਮਦੇ ਹਨ ਤੇ ਸ਼ੀਆ ਮੁਸਲਮਾਨ ਮੁਹੱਰਮ ਵੇਲੇ ਰੋਜ਼ੇ ਕੱਢਦੇ ਹਨ, ਪਰ ਹਿੰਦੂ ਅਤੇ ਸਿੱਖ ਤਾਂ ਇਹ ਕੁਝ ਕਰਨ ਨੂੰ ਆਪਣਾ ਸੁੱਚਾ ਜਮਾਂਦਰੂ ਹੱਕ ਸਮਝਦੇ ਹਨ। ਹਿੰਦੂ ਦੇਵਤਿਆਂ ਤੇ ਦੇਵੀਆਂ ਨੂੰ ਕੁਝ ਅਰਸੇ ਬਾਅਦ ਜ਼ਰੂਰ ਹਵਾ ਲਵਾਉਣੀ ਬਣਦੀ ਹੈ। ਕਾਲੀ ਅਤੇ ਦੁਰਗਾ ਦੇਵੀ ਨੂੰ ਜਲ ਪ੍ਰਵਾਹ ਕਰਨ ਤੋਂ ਪਹਿਲਾਂ ਬਾਜ਼ਾਰਾਂ ਵਿੱਚ ਘੁਮਾਉਣਾ ਲਾਜ਼ਮੀ ਹੁੰਦਾ ਹੈ ਤੇ ਇਸੇ ਤਰ੍ਹਾਂ ਧੂਤੂ ਉੱਤੇ ਗਣਪਤੀ ਬੱਪਾ ਮੋਰੀਆ ਚਲਾਉਂਦੇ ਹੁੰਦੇ ਗਣਪਤੀ ਦਾ ਜਲੂਸ ਕੱਢਣਾ ਜ਼ਰੂਰੀ ਹੈ। ਜਗਨਨਾਥ ਪੁਰੀ ਦਾ ਸਾਲਾਨਾ ਵਿਸ਼ਾਲ ਜਲੂਸ ਤਾਂ ਕਰੀਬ ਸਾਰੇ ਹੀ ਸ਼ਹਿਰ ਦੀਆਂ ਹੋਰ ਗਤੀਵਿਧੀਆਂ ਨੂੰ ਬੰਨ੍ਹ ਲਾ ਦਿੰਦਾ ਹੈ। ਹਿੰਦੂ ਅਤੇ ਮੁਸਲਮਾਨ ਭਾਵੇਂ ਇਸ ਬਾਰੇ ਕੁਝ ਵੀ ਸੋਚੀ ਜਾਣ, ਪਰ ਸਿੱਖਾਂ ਨੇ ਤਾਂ ਆਪਣੇ ਗੁਰੂਆਂ ਦੇ ਜਨਮ ਤੇ ਸ਼ਹੀਦੀ ਦਿਹਾੜਿਆਂ 'ਤੇ ਜਲੂਸ ਜ਼ਰੂਰ ਹੀ ਕੱਢਣੇ ਹੁੰਦੇ ਹਨ। ਇਹ ਪੂਰੀ ਚੇਤੇ ਰੱਖਣ ਵਾਲੀ ਗੱਲ ਹੈ ਕਿ ਹਿੰਦੂ-ਮੁਸਲਿਮ ਦੰਗੇ ਆਮ ਤੌਰ 'ਤੇ ਉਦੋਂ ਹੀ ਹੁੰਦੇ ਹਨ ਜਦੋਂ ਹਿੰਦੂਆਂ ਦਾ ਜਲੂਸ ਨਮਾਜ਼ ਪੜ੍ਹਦੇ ਮੁਸਲਮਾਨਾਂ ਦੀ ਮਸੀਤ ਮੂਹਰਿਓਂ ਢੋਲ-ਢਮੱਕਿਆਂ ਨਾਲ ਲੰਘਦੇ ਹਨ। ਇਸ ਧਾਰਮਿਕ ਉਮਾਹਾ ਦੇ ਬੇਲੋੜੇ ਪ੍ਰਦਰਸ਼ਨ ਨੂੰ ਰੋਕਣ ਲਈ ਸਰਕਾਰ ਨੂੰ ਮੂਹਰੇ ਲੱਗਣਾ ਚਾਹੀਦਾ ਹੈ। ਸੰਵਿਧਾਨ ਵਿੱਚ ਵੀ ਇਹ ਵਚਨਬੱਧਤਾ ਦਰਸਾਈ ਹੋਈ ਹੈ ਕਿ ਜੀਵਨ ਬਾਰੇ ਵਿਗਿਆਨਕ ਨਜ਼ਰੀਆ ਪੈਦਾ ਕੀਤਾ ਜਾਵੇਗਾ। ਪਰ ਇਹ ਕਰਨ ਦੀ ਬਜਾਏ ਸਗੋਂ ਆਲ ਇੰਡੀਆ ਰੇਡੀਓ ਅਤੇ ਦੂਰਦਰਸ਼ਨ ਵਰਗੇ ਸਰਕਾਰੀ ਮੀਡੀਏ ਤੋਂ ਜਸ਼ਨਾਂ ਅਤੇ ਸ਼ਲੋਕਾਂ ਦਾ ਦੁਰਸੰਚਾਰ ਕਰਕੇ ਧਰਮਾਂ ਦਾ ਪ੍ਰਚਾਰ ਕੀਤਾ ਜਾਂਦਾ ਹੈ। ਟੀਵੀ ਚੈਨਲਾਂ ਦਾ ਬਹੁਤਾ ਸਮਾਂ ਤਾਂ ਧਾਰਮਿਕ ਦੁਰਸੰਚਾਰ ਹੀ ਖਾ ਜਾਂਦੇ ਹਨ। ਸਭ ਤੋਂ ਮਾੜੀ ਗੱਲ ਤਾਂ ਇਹ ਹੈ ਕਿ ਮੀਡੀਆ ਦੀ ਪੂਰੀ ਕਵਰੇਜ ਨਾਲ ਹੀ ਧਰਮ ਦਾ ਇਹ ਜਗਰਨਾਥ ਤੁਰਦਾ ਫਿਰਦਾ ਹੈ। ਸਰਕਾਰੀ ਮੀਡੀਏ ਤੋਂ ਧਰਮ ਦਾ ਪ੍ਰਚਾਰ ਧਰਮ ਨਿਰਪੇਖਤਾ ਦੇ ਰੋਹ ਦੇ ਖਿਲਾਫ਼ ਹੈ। ਇਸ ਦੇ ਖਿਲਾਫ਼ ਸਾਰੇ ਵਿਰੋਧਾਂ ਨੂੰ ਸੰਸਥਾਵਾਦੀਆਂ ਦੀ ਕੁੱਤੇ ਭੁਕਾਈ ਕਹਿ ਕੇ ਰੋਲ ਦਿੱਤਾ ਜਾਂਦਾ ਹੈ।
ਕਾਫ਼ੀ ਚਿਰ ਪਹਿਲਾਂ ਮੈਂ ਦੂਰਦਰਸ਼ਨ ਉੱਤੇ ਨਿਰੰਕਾਰੀ ਗੁਰੂ ਦੇ ਜਨਮ ਦਿਨ ਦਾ ਘੰਟੇ ਦਾ ਪ੍ਰੋਗਰਾਮ ਦੇਖਿਆ ਸੀ। ਮੈਂ ਨਿਰੰਕਾਰੀਆਂ ਦੇ ਬਿਲਕੁਲ ਹੀ ਖ਼ਿਲਾਫ਼ ਨਹੀਂ, ਬਲਕਿ ਇਸ ਦੇ ਉਲਟ ਅਕਾਲ ਤਖ਼ਤ ਵੱਲੋਂ ਜਾਰੀ ਕੀਤੇ ਹੁਕਮਨਾਮਿਆਂ ਦੇ ਬਾਵਜੂਦ ਮੈਂ ਉਹਨਾਂ ਦੇ ਆਪਣੇ ਮੱਤ ਦੇ ਪ੍ਰਚਾਰ ਦੇ ਹੱਕ ਦੇ ਸਮਰਥਨ ਵਿੱਚ ਡਟ ਕੇ ਖੜ੍ਹਾ ਹਾਂ। ਜਿਹੜੀ ਗੱਲ ਮੇਰੇ ਹਜ਼ਮ ਨਹੀਂ ਹੋਈ, ਉਹ ਉਹਨਾਂ ਦੇ ਸੋਹਿਲੇ ਹਨ ਜੋ ਉਹ ਆਪਣੇ ਨੌਜਵਾਨ ਗੁਰੂ ਦੀ ਉਸਤਤ ਵਿੱਚ ਗਾਉਂਦੇ ਹਨ। ਨੈਤਿਕਤਾ ਦੀ ਪਾਨ ਚੜ੍ਹਾਈ ਬੈਠੀਆਂ ਕੁਝ ਉਦਾਸੀਆਂ ਜਿਹੀਆਂ ਵਿਦੇਸ਼ੀ ਨੌਜਵਾਨ ਔਰਤਾਂ ਨੇ ਆਪਣਾ ਲਿਖਿਆ ਪੜ੍ਹਿਆ ਤੇ ਉਹਨਾਂ ਤੋਂ ਬਾਅਦ ਕਈ ਥੋਥੇ ਜਿਹੇ ਕਵੀਆਂ ਨੇ ਕਸੀਦੇ ਪੜ੍ਹੇ, ਜਿਵੇਂ ਉਹ ਵਿਆਹ ਉੱਤੇ ਸਿਹਰੇ ਪੜ੍ਹ ਰਹੇ ਹੋਣ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਤੁਕਬੰਦੀ ਦੀ ਕਲਾ ਅਨੁਸਾਰ ਉਹਨਾਂ ਨੂੰ ਪੈਸੇ ਮਿਲੇ ਸਨ। ਮੈਂ ਇਸ ਤੋਂ ਪ੍ਰਭਾਵਿਤ ਤਾਂ ਕੀ ਹੋਣਾ ਸੀ, ਸਗੋਂ ਮੈਨੂੰ ਇਹ ਸਾਰਾ ਕੁਝ ਬੜਾ ਹਾਸੋਹੀਣਾ ਲੱਗਿਆ। ਜੇਕਰ ਅਜੋਕੇ ਜੀਵਨ ਵਿੱਚ ਧਰਮ ਨੂੰ ਕੋਈ ਅਰਥ ਦੇਣਾ ਹੈ ਤਾਂ ਸਿਰਫ਼ ਦੇਵ ਪੁਰਸ਼ਾਂ ਤੇ ਦੇਵ ਔਰਤਾਂ ਦੇ ਉਸਤਤ ਗੀਤ ਗਾਉਣ ਦੀ ਬਜਾਏ ਧਰਮ ਨੂੰ ਵਧੇਰੇ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਇਹ ਸਭ ਕੁਝ ਮੈਨੂੰ ਮੇਰੀਆਂ ਕੈਨੇਡਾ ਜਾਂ ਅਮਰੀਕਾ ਦੀਆਂ ਫੇਰੀਆਂ ਚੇਤੇ ਕਰਵਾਉਂਦਾ ਹੈ। ਜਦੋਂ ਵੀ ਮੈਂ ਉੱਥੇ ਹੁੰਦਾ ਸੀ ਤਾਂ ਮੈਂ ਐਤਵਾਰ ਸਵੇਰ ਦੀ ਇੰਤਜ਼ਾਰ ਵਿੱਚ ਰਹਿੰਦਾ ਸੀ, ਜਦੋਂ ਬਹੁਤ ਸਾਰੇ ਟੀਵੀ ਚੈਨਲਾਂ ਉੱਤੇ ਇਵੈਂਜਲਿਸਟ ਹੀ ਦਿਸਦੇ ਸਨ, ਜਿਹੜੇ ਪਿਆਰ, ਨੈਤਿਕਤਾ ਦਾ ਪ੍ਰਚਾਰ ਕਰਦੇ ਤੇ ਸਰਵ-ਸ਼ਕਤੀਮਾਨ ਦੀ ਉਸਤਤ ਵਿੱਚ ਗੀਤ ਗਾਉਂਦੇ। ਮੈਨੂੰ ਇਹ ਪ੍ਰੋਗਰਾਮ ਬੜੇ ਹੀ ਪਤਿਤ ਕਾਰਨ ਕਰਕੇ ਆਨੰਦ ਦਿੰਦੇ ਸਨ। ਮੈਨੂੰ ਉਹ ਬੜੇ ਹੁਲਾਸ ਭਰੇ ਹਾਸ ਰਸੀ ਲੱਗਦੇ ਤੇ ਮੈਂ ਉਸ ਤੋਂ ਵੀ ਕਿਤੇ ਵੱਧ ਹੱਸ ਲੈਂਦਾ ਜਿੰਨਾ ਮੈਂ ਸ਼ੋਰ ਸ਼ਰਾਬੇ ਵਾਲੀ ਕਾਮੇਡੀ ਨੂੰ ਵੇਖ ਕੇ ਵੀ ਨਹੀਂ ਹੱਸਦਾ ਸੀ। ਮੈਂ ਬੜੇ ਹੀ ਜਜ਼ਬਾਤੀ ਜਿਹੇ ਬੰਦੇ ਅਤੇ ਚਿੱਟੇ ਬੇਦਾਗ ਕੱਪੜਿਆਂ ਵਿੱਚ ਲਿਪਟੀਆਂ ਕੁੜੀਆਂ ਵੇਖੀਆਂ, ਜਿਹੜੇ ਆਪਣੀਆਂ ਅੱਖਾਂ ਅਸਮਾਨ ਵਿੱਚ ਪਰਮਾਤਮਾ ਵੱਲ ਚੁੱਕ ਕੇ, ਪਰਮਾਤਮਾ ਬੱਦਲਾਂ ਤੋਂ ਉਥਾਂਹ ਰਹਿੰਦਾ ਮੰਨਿਆ ਜਾਂਦਾ ਹੈ, ਪੂਰਾ ਗਲ ਫਾੜ ਕੇ ਜੋਸ਼ ਨਾਲ ਜੈਕਾਰੇ ਗੁੰਜਾ ਰਹੇ ਸਨ। ਉਹਨਾਂ ਦੇਵ ਨਾਟਕਾਂ ਦੇ ਮਹਾਨ ਨਕਲੀਏ ਰੈਵਰੈਂਡਜ਼ ਜਿੰਮੀ ਲੀ ਸਵੈਗਾਰਟ ਅਤੇ ਜਿਮ ਬੇਕਰ ਹੁੰਦੇ ਸਨ। ਬਦਕਿਸਮਤੀ ਨਾਲ ਕਾਮ ਨੈਤਿਕਤਾ ਅਤੇ ਪਤਨੀ ਵਫ਼ਾਦਾਰੀ ਦਾ ਪ੍ਰਚਾਰ ਕਰਨ ਵਾਲੇ ਇਹ ਦੋਵੇਂ ਪੁਰਸ਼ ਵੇਸ਼ਵਾਵਾਂ ਦੇ ਅੱਡੇ 'ਤੇ ਨੰਗੇ ਫੜੇ ਗਏ। ਇੱਕ ਹੋਰ ਆਧੁਨਿਕ ਖਬਤ, ਜੋ ਧਰਮ ਨਿਰਪੇਖ ਦਿਸਣ ਦੀ ਇੱਛਾ ਵਾਲੇ ਪੜ੍ਹੇ ਲਿਖੇ ਤੇ ਅੱਧ ਪੜ੍ਹੇ ਲੋਕਾਂ ਵਿੱਚ ਬੁਰੀ ਤਰ੍ਹਾਂ ਫੈਲਿਆ ਹੋਇਆ ਹੈ, ਉਹ ਹੈ ਸਮਾਧੀ ਲਾਉਣ ਦਾ ਚਲਨ। ਉਹ ਬੜੀ ਛਾਤੀ ਠੋਕ ਕੇ ਹੰਕਾਰ ਨਾਲ ਕਹਿੰਦੇ ਹਨ, ਮੈਂ ਮੰਦਿਰ ਮੁੰਦਰ ਨਹੀਂ ਜਾਂਦਾ, ਬੱਸ ਸਮਾਧੀ ਲਾਉਂਦਾ ਹਾਂ। ਇਸ ਅਭਿਆਸ ਵਿੱਚ ਪਦਮਾਸਨ ਵਿੱਚ ਬੈਠਿਆ ਜਾਂਦਾ ਹੈ ਅਤੇ ਸਾਹ 'ਤੇ ਪੂਰਾ ਨਿਯੰਤਰਣ ਕਰਕੇ ਮਨ ਨੂੰ ਖਾਲੀ ਕਰ ਲਿਆ ਜਾਂਦਾ ਹੈ, ਤਾਂ ਕਿ ਇਹ ਟਾਹਣੀਆਂ ਟੱਪਦੇ ਬਾਂਦਰ ਵਾਂਗ ਇੱਕ ਵਿਚਾਰ ਤੋਂ ਦੂਜੇ ਵੱਲ ਨਾ ਟੱਪੇ। ਇਸ ਗਹਿਰੇ ਅੰਤਰ ਧਿਆਨ ਨਾਲ ਕੁੰਡਲਿਨੀ ਜਾਗ ਪੈਂਦੀ ਹੈ, ਜਿਹੜੀ ਚੱਕਰਾਂ ਰਾਹੀਂ ਉਤਾਂਹ ਨੂੰ ਚੜ੍ਹਦੀ ਹੋਈ ਆਪਣੇ ਟਿਕਾਣੇ ਕਪਾਲ ਵਿੱਚ ਪਹੁੰਚ ਜਾਂਦੀ ਹੈ।
ਫਿਰ ਕੁੰਡਲਿਨੀ ਪੂਰੀ ਤਰ੍ਹਾਂ ਜਾਗਰਿਤ ਹੋ ਜਾਂਦੀ ਹੈ ਤੇ ਮੰਨ ਲਿਆ ਜਾਂਦਾ ਹੈ ਕਿ ਬੰਦਾ ਉੱਥੇ ਪਹੁੰਚ ਗਿਆ ਹੈ ਜਿੱਥੇ ਉਸਨੇ ਪਹੁੰਚਣਾ ਸੀ। ਸਮਾਧੀ ਨਾਲ ਮਿਲਦਾ ਕੀ ਹੈ? ਆਮ ਜਵਾਬ ਇਹੀ ਹੈ ਕਿ ਮਨ ਦੀ ਸ਼ਾਂਤੀ। ਜੇ ਤੁਸੀਂ ਫੇਰ ਪੁੱਛੋ ਕਿ ਮਨ ਦੀ ਸ਼ਾਂਤੀ ਨਾਲ ਕੀ ਮਿਲਦਾ ਹੈ, ਤਾਂ ਤੁਹਾਨੂੰ ਕੋਈ ਜਵਾਬ ਨਹੀਂ ਮਿਲੇਗਾ, ਕਿਉਂਕਿ ਇਸ ਦਾ ਜਵਾਬ ਹੈ ਹੀ ਨਹੀਂ। ਮਨ ਦੀ ਸ਼ਾਂਤੀ ਇੱਕ ਥੋਥਾ ਸੰਕਲਪ ਹੈ ਜਿਸ ਵਿੱਚੋਂ ਕੁਝ ਨਹੀਂ ਨਿਕਲਦਾ। ਮਨ ਦੀ ਬੇਚੈਨੀ ਜਾਂ ਬਹੁਤ ਜ਼ਿਆਦਾ ਤਣਾਅਗ੍ਰਸਤ ਲੋਕਾਂ ਲਈ ਤਾਂ ਇਲਾਜ ਦੇ ਤੌਰ 'ਤੇ ਇਸ ਅਭਿਆਸ ਨੂੰ ਵਾਜਬੀਅਤ ਦਿੱਤੀ ਜਾ ਸਕਦੀ ਹੈ, ਪਰ ਇਹ ਸਾਬਤ ਕਰਨ ਲਈ ਕੋਈ ਪ੍ਰਮਾਣ ਨਹੀਂ ਮਿਲਦਾ ਕਿ ਇਹ ਰਚਨਾਤਮਕਤਾ ਵਧਾਉਂਦੀ ਹੈ, ਬਲਕਿ ਇਸ ਦੇ ਉਲਟ ਅੰਕੜਿਆਂ ਰਾਹੀਂ ਇਹ ਸਥਾਪਿਤ ਕੀਤਾ ਜਾ ਸਕਦਾ ਹੈ ਕਿ ਕਲਾ, ਸਾਹਿਤ, ਵਿਗਿਆਨ ਅਤੇ ਸੰਗੀਤ ਦੇ ਸਾਰੇ ਮਹਾਨ ਕਾਰਜ ਬਹੁਤ ਹੀ ਖਿਝੇ ਹੋਏ ਮਨਾਂ ਦੇ ਕਾਰਜ ਸਨ, ਜਿਹੜੇ ਕਈ ਵਾਰੀ ਤਾਂ ਗੁੱਸੇ ਨਾਲ ਮਰਨ ਕੰਢੇ ਹੀ ਹੁੰਦੇ ਸਨ। ਅਲਾਮਾ ਇਕਬਾਲ ਦੀ ਇਹ ਨਿੱਕੀ ਜਿਹੀ ਬੰਦਗੀ ਜ਼ਿਕਰਯੋਗ ਹੈ। खुदा तुझे किसी तूफ़ान से आशना कर दे कि तेरे बहर की मौजों में इज़्तिराब नहीं। खुदा तुझे किसी तूफ़ान से आशना कर दे कि तेरे बहर की मौजों में इज़्तिराब नहीं। ਰੱਬ ਕਰੇ ਤੇਰੇ ਜੀਵਨ ਵਿੱਚ ਤੂਫਾਨ ਆ ਜਾਵੇ, ਤੇਰੇ ਜੀਵਨ ਦੇ ਸਾਗਰ ਦੀਆਂ ਲਹਿਰਾਂ ਵਿੱਚ ਤਾਂ ਕੋਈ ਹਿਲਜੁਲ ਹੀ ਨਹੀਂ। ਅਲਾਮਾ ਦੀਆਂ ਲਿਖਤਾਂ ਵਿੱਚ ਰਚਨਾਤਮਕਤਾ ਦੀ ਅਨਿਵਾਰਤਾ ਵਜੋਂ ਸ਼ਬਦ ਤਲਾਤੁਮ, ਮਨ ਦੀ ਬੇਚੈਨੀ ਲਗਾਤਾਰ ਆਉਂਦਾ ਹੈ। ਮੈਂ ਜੋ ਕੁਝ ਬੰਦਗੀ, ਰੋਹ ਰੀਤ ਅਤੇ ਸਮਾਧੀ ਬਾਰੇ ਕਿਹਾ ਹੈ, ਉਸ ਨੂੰ ਮੈਂ ਆਧੁਨਿਕ ਭਾਰਤ ਲਈ ਘੜੇ ਆਪਣੇ ਨੀਤੀ ਵਾਕ ਦੇ ਨਾਅਰੇ ਨਾਲ ਖਤਮ ਕਰਨਾ ਚਾਹਾਂਗਾ। ਕੰਮ ਪੂਜਾ ਹੈ, ਪਰ ਪੂਜਾ ਕੰਮ ਨਹੀਂ ਹੈ। ਕੰਮ ਪੂਜਾ ਹੈ, ਪਰ ਪੂਜਾ ਕੰਮ ਨਹੀਂ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ ਤਾਂ ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।